ਜਿਲਾ ਤਰਨ ਤਾਰਨ ਦੇ ਅਧੀਨ ਪਿੰਡ ਬ੍ਰਹਮਪੁਰਾ ਵਿਖੇ ਦਸ ਸਾਲ ਤੋਂ ਬਿਮਾਰ ਮਾਤਾ ਨੇ ਲਗਾਈ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ। ਘਰ ਦੀ ਗਰੀਬੀ ਕਾਰਨ ਨਹੀਂ ਹੋ ਪਾ ਰਿਹਾ ਇਲਾਜ।
ਹਾਂਜੀ ਮਾਤਾ ਜੀ, ਕੀ ਨਾਮ ਆਪਣਾ?
ਰਾਜ ਕੌਰ।
ਤੇ ਮਾਤਾ ਜੀ, ਕੀ ਗੱਲਬਾਤ ਹੋਈ ਤੁਹਾਨੂੰ?
ਰਸ਼ਕੇ ਤੋਂ ਡਿੱਗੀ ਆ ਤੇ ਉਹ ਇੱਕ ਪਾਸੇ ਪਰਨੇ ਡਿੱਗ ਪਈ ਆ ਤੇ ਮੁੜ ਕੇ ਉਹ ਉੱਠਿਆ ਨਹੀਂ ਗਿਆ ਲਾਮ ਤੇ ਮੁੜ ਕੇ ਆ ਕਰਾਏ ਐਮ ਆਰ ਆਈਆਂ ਕਰਾਈਆਂ ਤੇ ਉਹਨਾਂ ਕਿਹਾ ਮਣਕੇ ਬਹਿ ਗਏ ਆ।
ਕਿੰਨਾ ਟਾਈਮ ਹੋ ਗਿਆ ਇੱਦਾਂ ਤੁਹਾਨੂੰ ਮੰਜੇ ਤੇ?
ਮੰਜੇ ਤੇ ਦੋ ਹਜ਼ਾਰ ਚੌਦਾਂ ਦੀਆਂ ਨੇ।
ਤੇ ਦਵਾਈ ਕਿੱਥੋਂ ਚੱਲਦੀ ਤੁਹਾਡੀ?
ਗੁਰੂ ਰਾਮਦਾਸ ਹਸਪਤਾਲ।
ਤੇ ਬੱਚੇ ਤੁਹਾਡੇ ਕੀ ਕੰਮ ਕਾਰ ਕਰਦੇ?
ਇਹ ਦਿਹਾੜੀ ਦੱਪਾ ਕਰਦੇ। ਇੱਕ ਆ ਇੱਕ ਤੇ ਉਹ ਬੇਕਾਰ ਆ, ਇਹੋ ਆ ਵਿਚਾਰਾ, ਹੁਣ ਇਹਦੀ ਵਾਹ ਪੇਸ਼ ਨਹੀਂ ਗਈ, ਇਲਾਜ ਕਰਾਉਣ ਦੀ ਪੈਸਾ ਨਹੀਂ ਲੱਭਦਾ।
ਤੇ ਕਿੰਨੀਆਂ ਬੇਟੀਆਂ ਤੁਹਾਡੀਆਂ?
ਦੋ ਗੁੱਡੀਆਂ।
ਵਿਆਹੀਆਂ?
ਇੱਕ ਵਿਆਹੀ ਆ ਤੇ ਇੱਕ ਵਿਆਹੁਣ ਵਾਲੀ ਆ। ਤੇ ਪਿਓ ਇਹਨਾਂ ਦਾ ਇਹਨੂੰ ਦੋ ਸਾਲ ਹੋ ਗਿਆ ਪੂਰੇ ਹੋਏ ਨੂੰ।
ਤੇ ਬੇਟੀਆਂ ਪੜ੍ਹਦੀਆਂ ਪਈਆਂ ਤੁਹਾਡੀਆਂ?
ਨਹੀਂ ਨਹੀਂ ਪੜ੍ਹੀਆਂ, ਕੋਈ ਨਹੀਂ ਪੜ੍ਹਿਆ।
ਅੱਛਾ, ਇੰਨੀ ਗਰੀਬੀ ਘਰ ਦੇ ਵਿੱਚ।
ਆ ਗਰੀਬੀ 'ਚ ਜ਼ਿਆਦੇ ਆ।
ਤੇ ਜਿੱਦਾਂ ਹੁਣ ਕੁਛ ਵੀ ਤੁਹਾਡਾ ਅਹ ਕੀ ਮੰਗ ਕਰਦੇ ਕਿ ਕਿਵੇਂ ਤੁਸੀਂ ਕਹਿੰਦੇ ਇਲਾਜ ਕਰਾਇਆ ਜਾਵੇ ਤੁਹਾਡਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਆਇਆ ਇਲਾਜ ਨੂੰ ਅਸੀਂ ਆਨੇ ਆ।
ਹਾਂਜੀ, ਕੀ ਨਾਮ?
ਨਿਸ਼ਾਨ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਮਾਤਾ ਜੀ?
ਮਾਤਾ ਜੀ ਇੱਦਾਂ ਰਕਸ਼ੇ ਤੋਂ ਡਿੱਗੀ ਅਤੇ ਦੋ ਹਜ਼ਾਰ ਚੌਦਾਂ ਦੀ ਆ ਅਤੇ ਕਾਫੀ ਇਲਾਜ ਜਿੰਨਾ ਮਤਲਬ ਹੋ ਸਕਦਾ ਅਸੀਂ ਫੜ ਦੜ ਕੇ ਕਿਸੇ ਤੋਂ ਅਤੇ ਇੱਦਾਂ ਕਰਾਉਂਦੇ ਰਹੇ ਹਾਂ। ਹੁਣ ਨਹੀਂ ਵਾਹ ਪੇਸ਼ ਚੱਲਦੀ।
ਤੇ ਕੀ ਕੰਮ ਕਾਰ ਕਰਦੇ ਤੁਸੀਂ?
ਦਿਹਾੜੀ ਧੱਪਾ ਹੀ ਕਰਦੇ ਹਾਂ ਜੀ। ਦਿਹਾੜੀ ਨਾਲ ਘਰ ਦਾ ਹੀ ਮਸਾਂ ਟਾਈਮ ਪਾਸ ਹੁੰਦਾ, ਇਲਾਜ ਕਿੰਨਾ ਮਹਿੰਗਾ ਕਿ ਨਹੀਂ ਹੋ ਸਕਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਮ ਮਦਦ ਕਰੋ ਸਾਡੀ।
ਮਾਤਾ ਜੀ ਨੂੰ ਕਿੰਨਾ ਸਮਾਂ ਹੋ ਗਿਆ ਇੱਦਾਂ ਮੰਜੇ ਤੇ ਪਿਆ ਨੂੰ?
ਦੋ ਹਜ਼ਾਰ ਚੌਦਾਂ ਦੀ ਆ, ਤਕਰੀਬਨ ਨੌ ਦਸ ਦਸ ਸਾਲ ਗਿਆਰਾਂ ਸਾਲ ਹੋ ਚੱਲੇ ਆ, ਇਸ ਤਰ੍ਹਾਂ ਹੀ ਆ।
ਇੱਦਾਂ ਮੰਜੇ ਤੇ ਰਹਿੰਦੇ ਤੁਸੀਂ?
ਹਾਂਜੀ, ਮੰਜੇ 'ਤੇ ਹੀ ਆ।
ਤੇ ਕਿੱਦਾਂ ਫਿਰ ਦਵਾਈ ਬੂਟੀ ਦਾ ਕਿਵੇਂ ਚੱਲਦਾ?
ਦਵਾਈ ਬੂਟੀ ਤਾਂ ਇਸ ਤਰ੍ਹਾਂ ਹੀ ਜਦੋਂ ਦੋ ਚਾਰ ਮਤਲਬ ਇੱਕ ਦੋ ਦਿਨ ਕੰਮ ਮਿਲਦਾ ਥੋੜ੍ਹਾ ਬਹੁਤਾ, ਕੋਈ ਘਰ ਦਾ ਵੀ ਸਾਰਦੇ ਹਾਂ ਅਤੇ ਥੋੜ੍ਹੀ ਬਹੁਤੀ ਦਵਾਈ ਲਿਆਣ ਦੇਈ ਦੀ ਆ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਛੇ, ਇੱਕ ਮੇਰੀ ਗਲਤੀ, ਚਾਰ ਚਾਰ ਪੰਜ ਹੀ ਆ ਅਤੇ ਮਸਾਂ ਘਰ ਦਾ ਟਾਈਮ ਪਾਸ ਹੀ ਹੁੰਦਾ।
ਤੇ ਕੀ ਅਪੀਲ ਕਰਦੇ ਹੋ ਸਮਾਜ ਸੇਵੀ ਵੀਰਾਂ ਨੂੰ?
ਸਮਾਜ ਸੇਵਾ ਨੂੰ ਵੀਰਾਂ ਨੂੰ ਇਹ ਕਹਿਣ ਬੇਨਤੀ ਸਾਡੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕਰੋ ਤਾਂ ਕਿ ਮਾਤਾ ਦਾ ਇਲਾਜ ਹੋ ਸਕੇ।
ਮੇਨ ਤੁਹਾਡੀ ਇਲਾਜ ਦੀ ਮੰਗ ਹੈ ਨਾ, ਇਲਾਜ ਕਰਾਇਆ ਜਾਵੇ।
ਹਾਂਜੀ, ਜੋ ਵੱਧ ਤੋਂ ਵੱਧ ਜੋ ਵੀ ਹੋਵੇ ਤੁਹਾਡੀ ਸ਼ਰਧਾ ਤੁਸੀਂ ਕਰ ਸਕਦੇ ਜੋ, ਮਾਤਾ ਦੇ ਇਲਾਜ ਦੀ ਹੈ।
ਤੇ ਪਿੰਡ ਕਿਹੜਾ ਤੇ ਇੱਕ ਆਪਣਾ ਮੋਬਾਈਲ ਨੰਬਰ ਬੋਲੋ। ਹਾਂਜੀ ਵੀਰ ਜੀ, ਪਿੰਡ ਕਿਹੜਾ ਤੁਹਾਡਾ ਤੇ ਇੱਕ ਆਪਣਾ ਮੋਬਾਈਲ ਨੰਬਰ
ਪਿੰਡ ਆਲੇ ਜੀ ਬ੍ਰਹਮਪੁਰਾ ਅਤੇ ਮੋਬਾਇਲ ਨੰਬਰ ਛਿਹੱਤਰ ਪੰਜ ਅੱਸੀ ਤਰਤਾਲੀ ਨੌ ਸੱਠ।
ਫਿਰ ਬੋਲ ਦਿਓ।
ਛਿਹੱਤਰ ਪੰਜ ਅੱਸੀ ਤਰਤਾਲੀ ਨੌ ਸੱਠ।
ਤੇ ਮੇਨ ਮੰਗ ਕੀ ਹੈ ਤੁਹਾਡੀ?
ਮੰਗ ਵੀਰ ਜੀ ਮੇਨ ਇਹੀ ਹੈ ਕਿ ਮਾਤਾ ਦਾ ਇਲਾਜ ਹੋ ਸਕੇ। ਹਾਂਜੀ, ਵੱਧ ਤੋਂ ਵੱਧ ਵੀ ਇਹਨਾਂ ਮਾਤਾ ਦਾ ਇਲਾਜ ਹੋ ਜਾਏ, ਅਸੀਂ ਇਹਨਾਂ 'ਚ ਬਹੁਤ।